ਸਾਬਕਾ ਸੈਨਿਕ ਸਰਵਿਸ ਸੈਂਟਰ ਤੇ ਸੁਖਨਾਜ ਕਢਾਈ, ਇਹ ਸੈਂਟਰ ਮੇਰੇ ਫੌਜੀ ਵੀਰ ਹਰਵਿੰਦਰ ਸਿੰਘ ਪਿੰਡ ਪੇਰੋਸ਼ਾਹ ਵਾਲੇ ਨੇ। ਇਹ ਖੱਬਿਆਂ ਵਾਲੀ ਮਾਰਕੀਟ, ਘੁਮਾਣ ਰੋਡ, ਮਹਿਤਾ ਚੌਂਕ ਵਿਖੇ ਇਹ ਵੀਰ ਨੇ ਸੈਂਟਰ ਖੋਲਤਾ। ਕਈ ਵੀ ਫੌਜੀ ਜਿਹੜੇ ਮੇਰੇ ਵੀਰ ਰਿਟਾਇਰ ਹੋ ਗਏ ਆ, ਫੌਜੀਆਂ ਨੂੰ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਕੰਮ ਹੋਵੇ ਤੇ ਨੰਬਰ ਦੇਤਾ ਵੀਰ ਕੋ, ਐਡਰੈਸ ਵੀ ਦੇਤਾ, ਆ ਜਾਓ। ਤੇ ਹੋਰ ਮੇਰੀਆਂ ਭੈਣਾਂ ਵਾਸਤੇ ਜਿਹੜੇ ਸੂਟ ਆ, ਇਹ ਵੀਰ ਦੇ ਆਪਣੇ ਮਿਸਜ ਜੀ, ਆਪਦੀ ਵੀਰ ਦੀ ਸਿੰਘਣੀ ਆਪ ਆਪਣੇ ਹੱਥੀਂ ਕਢਾਈ, ਹੈਂਡ ਵਰਕ ਮਸ਼ੀਨਾਂ ਦੇ ਨਾਲ ਇੰਨੇ ਵਧੀਆ ਤੇ ਰੇਟ ਵੀ ਬੜੇ ਸੋਲੇ ਤਿਆਰ ਕਰਦੇ ਆਪ ਪਿੰਡ ਹੀ, ਕਈਆਂ ਨੂੰ ਨਾਲ ਰੁਜ਼ਗਾਰ ਦਿੱਤਾ ਵੀਰਾਂ ਨੇ। ਤੇ ਮੇਰੇ ਵੀਰ ਫੌਜੀ ਦਾ ਬਹੁਤ ਧੰਨਵਾਦ ਰਵਿੰਦਰ ਸਿੰਘ ਪੇਰੋ ਸ਼ਾਹ ਵਾਲਿਆਂ ਦਾ, ਜਿਨ੍ਹਾਂ ਨੇ ਪਹਿਲਾਂ ਦੇਸ਼ ਦੀ ਸੇਵਾ ਕੀਤੀ ਤੇ ਹੁਣ ਆਪਣੇ ਇਲਾਕੇ ਦੇ ਵਿੱਚ। ਸਾਬਕਾ ਫੌਜੀ ਮੇਰੇ ਵੀਰ ਕੋਈ ਵੀ ਕੰਮ ਹੋਵੇ ਤੇ ਆਣ ਕੇ ਮਿਲ ਸਕਦੇ ਆ। ਤੇ ਸੂਟ ਵੀ ਤੁਸੀਂ ਜਿੱਦਾਂ ਦਾ ਕਢਵਾਉਣਾ ਚਾਹੋ ਇਹਨਾਂ ਨੂੰ ਆਰਡਰ ਤੇ ਕਰਵਾ ਸਕਦੇ, ਰੇਟ ਵੀ ਬੜੇ ਘੱਟ। ਨੰਬਰ ਦੇਤਾ ਥੱਲੇ ਭਾਊ ਜੀ, ਮਿਲ ਲਿਓ। ਖੱਬਿਆਂ ਵਾਲੀ ਮਾਰਕੀਟ, ਘੁਮਾਣ ਰੋਡ, ਮਹਿਤਾ ਚੌਂਕ, ਜ਼ਿਲ੍ਹਾ ਅੰਮ੍ਰਿਤਸਰ, ਮਾਝੇ ਦੇ ਵਿੱਚ ਸਾਬਕਾ ਸੈਨਿਕ ਸਰਵਿਸ ਸੈਂਟਰ, ਵੀਰ ਹਰਵਿੰਦਰ ਸਿੰਘ ਪੇਰੋਸ਼ਾਹ ਆਰਮੀ ਵਾਲੇ।